ਕੱਲ ਤੋਂ, ਯਾਨੀ ਕਿ ਤੇਈ ਤਰੀਕ ਤੋਂ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਤਿੰਨ ਸੌ ਪੰਜਾਹਵੇਂ ਬਲੀਦਾਨ ਦਿਵਸ ਜਿਹੜਾ ਉਹਦੀ ਸ਼ੁਰੂਆਤ ਹੋਈ ਸੀ। ਕੱਲ ਅਖੰਡ ਪਾਠ ਸਾਹਿਬ ਦੀ ਆਰੰਭਤਾ ਹੋਈ ਔਰ ਉਸ ਤੋਂ ਬਾਅਦ ਸਰਬ ਧਰਮ ਸੰਮੇਲਨ ਹੋਇਆ। ਅੱਜ ਜਿਹੜਾ ਹੈਗਾ Punjab ਦੀ ਵਿਧਾਨ ਸਭਾ, ਜਿਹੜੀ ਕਿ ਮੈਂ ਸਮਝਦਾ ਚੰਡੀਗੜ੍ਹ ਤੋਂ ਚੱਲ ਕੇ Anandpur sahib ਦੀ ਪਵਿੱਤਰ ਧਰਤੀ ਤੇ ਪਹੁੰਚੀ, ਉਹਦੇ ਅੰਦਰ ਇਤਿਹਾਸਿਕ ਫੈਸਲੇ ਹੋਏ, ਜਿੱਥੇ ਗੁਰੂ ਸਾਹਿਬਾਨ ਨੂੰ ਸ਼ਰਧਾ ਤੇ ਸਤਿਕਾਰ ਭੇਟ ਕੀਤਾ ਗਿਆ, ਉੱਥੇ ਤਿੰਨ ਸਾਡੇ ਜਿਹੜੇ ਵੱਡੇ ਹੋਲੀ ਸਿਟੀ ਨੇ ਉਹਨਾਂ ਨੂੰ ਧਾਰਮਿਕ ਸਿਟੀ ਐਲਾਨਿਆ ਗਿਆ, ਜਿਹਦੇ ਅੰਦਰ ਅਕਾਲ ਤਖਤ ਸਾਹਿਬ ਅੰਮ੍ਰਿਤਸਰ ਵਿਖੇ ਜਿਹੜਾ ਗਲਿਆਰਾ ਗਾ ਉਹਨੂੰ ਹੋਲੀ ਸਿਟੀ ਐਲਾਨਿਆ ਗਿਆ, ਉਸ ਇਲਾਕੇ ਨੂੰ ਐਲਾਨਿਆ ਗਿਆ। ਔਰ ਉਸ ਤੋਂ ਬਿਨਾਂ ਅੱਜ Anandpur sahib ਜਿੱਥੇ ਆਪਾਂ ਖੜੇ ਆ, ਇਹ ਸਿਟੀ ਨੂੰ ਹੋਲੀ ਸਿਟੀ ਐਲਾਨਿਆ ਗਿਆ। ਤਲਵੰਡੀ ਸਾਬੋ ਉਹਨੂੰ ਹੋਲੀ ਸਿਟੀ ਐਲਾਨਿਆ ਗਿਆ। ਬਹੁਤ ਵੱਡੇ ਫੈਸਲੇ ਜਿਹੜੇ ਨੇਗੇ ਅੱਜ ਦੀ ਪਵਿੱਤਰ ਵਿਧਾਨ ਸਭਾ ਦੇ ਅੰਦਰ ਹੋਏ ਨੇ ਔਰ ਵਿਧਾਨ ਸਭਾ ਇਸ ਪਵਿੱਤਰ ਧਰਤੀ ਤੇ ਹੋਏ ਨੇ, ਜਿੱਥੇ ਭਾਈ ਜੈਤਾ ਜੀ ਨੇ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਸੀਸ ਲੈ ਕੇ ਆਂਦਾ ਸੀ, ਉਸ ਧਰਤੀ ਤੇ ਹੋਏ ਨੇਗੇ। ਔਰ ਭਾਈ ਜੈਤਾ ਜੀ ਦੀ ਸਮਾਰਕ ਦੇ ਅੰਦਰ ਬਣੀ ਜਿਹੜੀ ਸਾਡੀ ਵਿਧਾਨ ਸਭਾ ਉਹਦੇ 'ਚ ਹੋਏ ਨੇਗੇ। ਸੋ ਮੈਂ ਸਮਝਦਾ ਬਹੁਤ ਹੀ ਇਤਿਹਾਸਕ ਫੈਸਲੇ ਹੋਏ ਨੇਗੇ ਔਰ ਸਾਡੀਆਂ ਜਿਹੜੀਆਂ ਆਉਣ ਵਾਲੀਆਂ ਪੀੜ੍ਹੀਆਂ ਨੇਗੀਆਂ ਉਹ ਸਾਡੇ ਇਤਿਹਾਸ ਤੋਂ ਜਾਣੂ ਹੋਣਗੀਆਂ ਕਿ ਕਿਸ ਤਰ੍ਹਾਂ ਸਾਡੇ ਗੁਰੂ ਸਾਹਿਬਾਨ ਨੇ ਧਰਮ ਦੀ ਰੱਖਿਆ ਦੇ ਲਈ ਔਰ ਮਨੁੱਖੀ ਅਧਿਕਾਰਾਂ ਦੀ ਰੱਖਿਆ ਦੇ ਲਈ ਵੱਡੀਆਂ ਕੁਰਬਾਨੀਆਂ ਦਿੱਤੀਆਂ। ਉਹਨਾਂ ਕੁਰਬਾਨੀਆਂ ਨੂੰ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਤਾਂ ਹੀ ਯਾਦ ਰੱਖਣਗੀਆਂ ਜੇਕਰ ਅਸੀਂ ਇਸੇ ਤਰ੍ਹਾਂ ਸ਼ਤਾਬਦੀਆਂ ਮਨਾਉਂਦੇ ਰਹਾਂਗੇ, ਜੇਕਰ ਅਸੀਂ ਇਸੇ ਤਰ੍ਹਾਂ ਪ੍ਰਬੰਧ ਕਰਦੇ ਰਹਾਂਗੇ ਔਰ ਗੁਰੂ ਸਾਹਿਬਾਨ ਦੀਆਂ ਸਿੱਖਿਆਵਾਂ ਦੇ ਨਾਲ ਲੋਕਾਂ ਨੂੰ ਜੋੜਦੇ ਰਹਾਂਗੇ, ਸਾਡੀ ਯੰਗ ਜਨਰੇਸ਼ਨ ਨੂੰ, ਸਾਡੀ ਆਉਣ ਵਾਲੀ ਪੀੜ੍ਹੀ ਨੂੰ ਜੋੜ ਕੇ ਰੱਖਾਂਗੇ ਕਿ ਕਿਸ ਤਰ੍ਹਾਂ ਸਾਡੇ ਗੁਰੂਆਂ ਦੀ ਮਹਾਨ ਸ਼ਹਾਦਤ ਜਿਹੜੀ ਆ ਉਹ ਦੁਨੀਆ ਦੇ ਅੰਦਰ ਇੱਕ ਅਦੁੱਤੀ ਸ਼ਹਾਦਤ ਜਿਹੜੀ ਆ ਉਹ ਦੇਖੀ ਜਾਂਦੀ ਆ।